ਹਾਂਜੀ ਦੋਸਤੋ, ਤਿਆਰੀ ਹੋ ਗਈ ਹੈ ਬਈ ਟੂਰਨਾਮੈਂਟ ਦੀ। ਇਹ ਦੇਖੋ ਸਾਹਮਣੇ, ਇਹ ਦੇਖੋ ਸਾਰਾ ਤਿਆਰ ਬਰ ਤਿਆਰ ਹੈ ਕੰਮ। ਆ ਤੁਹਾਨੂੰ ਉੱਤੋਂ ਵਿਊ ਲੱਗਿਆ ਮੈਂ ਦਿਖਾਉਣਾ। ਹਜੇ ਚਾਲੂ ਨਹੀਂ ਹੋਇਆ, ਚਾਲੂ ਹੈਗਾ ਮੇਰਾ ਖਿਆਲ ਪੰਜ ਵਜੇ, ਪੰਜ ਵਜੇ ਦੇ ਲਗਭਗ ਹੈ, ਸਾਢੇ ਪੰਜ। ਉਹ ਪਰਲੇ ਪਾਸੇ ਟਰਾਲੀ ਬੈਕ ਮੁਕਾਬਲਾ ਸ਼ੁਰੂ ਹੋਣ ਲੱਗਿਆ, ਰਿਹਰਸਲ ਚੱਲ ਰਹੀ ਹੈ। ਜਿਹੜੇ ਪਿੰਡ ਵਾਲੇ ਆ ਉਹ ਲਾ ਕੇ ਦੇਖ ਰਹੇ ਆ। ਉੱਧਰ ਟਰਾਲੀ ਬੈਕ ਹੈ ਤੇ ਇੱਧਰ ਹੈਗਾ ਮਿੱਟੀ ਵਾਲੀ ਟਰਾਲੀ ਖਿੱਚਣ ਦਾ। ਇਹ ਦੇਖੋ ਇੱਧਰ ਇਹ ਟਰੈਕ ਬਣਿਆ ਹੋਇਆ ਸਾਰਾ ਇੱਧਰ।
ਲਈ ਕਾਪੀ ਪੈਨ ਜਿਹੜਾ ਇੱਕ ਵਾਰ ਨਾਲ ਲਿਓ ਜਿਹੜੀ ਸਾਡੇ ਕੋਲ ਕਰਦੀ ਆਪਾਂ, ਕਿਉਂਕਿ ਦਰਸ਼ਕਾਂ ਦਾ ਕਦੇ ਮੇਰੇ ਵੱਲੋਂ ਨੇਰੀ ਬੰਨ੍ਹਵਾਂ ਇਕੱਠ ਜਿਹੜਾ ਜੁੜਨਾ ਸ਼ੁਰੂ ਹੋ ਗਿਆ।
ਲੋ ਜੀ, ਟਰਾਲੀ ਮੁਕਾਬਲੇ ਸ਼ੁਰੂ ਹੋਣ ਲੱਗੇ ਆ। ਆ ਬਣਿਆ ਹੋਇਆ ਟਰੈਕ।
ਦੋ ਸੌ ਰੁਪਇਆ ਐਂਟਰੀ ਆ।
ਆ ਦੇਖੋ ਇੱਧਰ।
ਹਾਂ, ਟਰਾਲੀ ਬੈਕ ਦੀ ਮੇਰੇ ਵੀਰੋ। ਬਾਕੀ ਕਹਿੰਦੇ ਮੇਰੇ ਵੀਰੋ ਗੱਲਾਂ ਟਿਕਾਣੇ ਲੱਗਣਗੀਆਂ। ਟਿੰਬਰ ਪਰ ਕਹਿੰਦੇ ਪਿੰਡ ਹੈ।
ਲੋ ਜੀ ਮਿੱਤਰੋ,
ਹਾਂ, ਝੰਡੀ ਵਾਲਾ ਕਿਹੜਾ ਪਹੁੰਚਾ?
ਪਹਿਲਾ ਮੁਕਾਬਲਾ ਟਰਾਲੀ ਬੈਕ ਮੁਕਾਬਲਾ ਸ਼ੁਰੂ ਹੋਣ ਲੱਗਿਆ।
ਮੇਰੇ ਕਿਹੜੀ ਲਿਆ ਕਿਉਂ ਹੋ ਗਿਆ ਜੀ? ਹਾਂ ਹਾਂਜੀ, ਲਈ ਹਟ ਦੇ ਪਾਸੇ, ਹਟ ਦੇ ਪਾਸੇ। ਉਹ ਬੱਲੇ ਬੱਲੇ ਬੱਲੇ। ਹਾਂ ਭਾਈ, ਸਾਈਡ ਤੇ ਸਾਈਡ ਤੇ ਬਾਈ। ਇਹ ਆ ਜਾ, ਆਓ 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 ਆਓ।
ਹਾਂ, ਚੌਦਾਂ ਸੈਕਿੰਡ ਉਨਾਨਵੇਂ ਪੁਆਇੰਟ।
ਲਓ ਜੀ, ਕਰਨ ਭੰਗੂ ਤੀਜਾ ਨੰਬਰ।
ਚਲੋ ਜੀ, ਲੱਗ ਗਿਆ ਜੀ, ਲੱਗ ਗਿਆ। ਆਓ ਬਾਬਾ ਜੀ, ਪਰੇ ਹੋ ਜਾਓ ਸਾਰੇ ਮੇਰਾ ਵੀਰ, ਪਰੇ ਪਰੇ ਹੋ ਜਾਓ। ਪਹਿਲੀ ਲਾਸਟ ਜਾ ਕੇ ਤੇਜ਼ ਆਉਂਦੀ ਆ, ਸਾਰੇ ਵੀਰ ਪਰੇ ਰਹਿਣ।
ਠੀਕ ਹੈ, ਠੀਕ ਹੈ।
ਪੰਦਰਾਂ ਸੈਕਿੰਡ। ਪਰੇ ਹੋ ਜਾਓ ਸਾਰੇ ਮੇਰਾ ਵੀਰ।
ਲਓ ਜੀ, ਚੌਥਾ ਬੰਦਾ।
ਸਾਰੇ ਦੂਰ ਆਣ ਦੋ, ਪਰੇ ਹੋ ਜਾਓ, ਪਰੇ ਪਰੇ ਪਰੇ।
ਲਓ ਜੀ, ਅਜੈਬ ਚਾਚਾ ਟਿੰਬਰਪੁਰ।
ਲੈ ਵੀ ਚੰਡੀਗੜ੍ਹ ਤੋਂ ਪਿੱਛੇ ਵੀਰੇ, ਸਾਰੇ ਪਿੱਛੇ ਪਿੱਛੇ ਹੋ ਯਾਰ ਬਾਈ ਬਣ ਕੇ। ਹਾਂ ਗੁਰਵਿੰਦਰ ਵੀਰੇ, ਕਿਹੜਾ ਅਹ, ਬਲਵਿੰਦਰ ਵੀਰੇ, ਦੱਸੋ ਕਹਿਣਾ। ਆਜ਼ਾਦ ਸਿੰਘ ਜੀ, ਲਓ ਜੀ, ਉਹ ਟਾਈਮ ਨੋਟ। ਵੀਰੇ ਆਣ ਦੇ।
ਗੁਰਵਿੰਦਰ ਬਰਾਸ।
ਆਉਣ ਦੇ ਹੁਣ, ਲਓ ਮੇਰੇ ਵੀਰੋ, ਖਿੱਚ ਹੁਣ ਮਾੜਾ ਹੁਣ ਠੰਡਾ ਪੈ ਗਿਆ ਪੰਦਰਾਂ।
ਲਓ ਜੀ, ਦਲਜੀਤ ਸਿੰਘ ਅਕਾਲੀ। ਅਵਤਾਰ ਸਿੰਘ ਤਾਰੀ ਟਿੰਬਰਪੁਰ। ਤਾਰੀ ਨਾਲ ਦਾ ਬਲ ਬਹੁਤ ਖੜਾ ਦੇ। ਤਾਰੀ ਦਾ ਤਾਂ ਸੀਰੀਅਸ ਕੀਤਾ ਹੋਇਆ ਉਹਨੇ। ਲਓ ਜੀ, ਦਲੀਪ ਸਿੰਘ ਪੰਚਾਇਤ ਮੈਂਬਰ ਟਿੰਬਰਪੁਰ। ਉਹ ਰੇਸਤਾ ਦੇ ਕੋਈ ਮਾੜੀ ਮੋਟੀ। ਚਲੋ ਜੀ।